S Y L ਨਹਿਰ ਨੂੰ ਲੈ ਕੇ ਦਿੱਲੀ ਦੇ ਵਿੱਚ ਇੱਕ ਮਹੱਤਵਪੂਰਨ ਮੀਟਿੰਗ ਆਯੋਜਿਤ ਕੀਤੀ ਜਾਂਦੀ ਹੈ। ਇਸ ਮੀਟਿੰਗ ਦੇ ਵਿੱਚ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ, ਜੋ ਕਿ ਦਿੱਲੀ ਦੇ ਸ਼ਰਮ ਸ਼ਕਤੀ ਭਵਨ ਦੇ ਵਿੱਚ ਕੇਂਦਰੀ ਜਲ ਸ਼ਕਤੀ ਮੰਤਰੀ ਦੀ ਰਹਿਨੁਮਾਈ ਦੇ ਹੇਠ ਇੱਕ ਮੀਟਿੰਗ ਦੇ ਵਿੱਚ ਸ਼ਾਮਲ ਹੁੰਦੇ ਨੇ। ਇਸ ਮੀਟਿੰਗ ਦੇ ਵਿੱਚ ਜੋ ਕਿ S Y L ਦੇ ਮੁੱਦੇ ਨੂੰ ਲੈ ਕੇ Punjab ਹਰਿਆਣਾ ਜੋ ਆਹਮੋ ਸਾਹਮਣੇ ਹੋਏ ਪਏ ਨੇ, ਉਸ ਨੂੰ ਸੁਲਝਾਉਣ ਦੇ ਲਈ ਗੱਲਬਾਤ ਕੀਤੀ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਮੀਟਿੰਗ ਦੇ ਵਿੱਚ ਉਹਨਾਂ ਨੇ ਆਪਣੇ ਮੁੱਦੇ ਰੱਖੇ ਨੇ ਅਤੇ ਸਮਝੌਤਾ ਵੈ ਜੋ ਕਿ ਉਦੋਂ ਤੱਕ ਹੋਵੇਗਾ ਜਦ Punjab ਦੇ ਬਣਦਾ ਹੱਕ Punjab ਨੂੰ ਦਿੱਤਾ ਜਾਵੇਗਾ। ਸਿੰਧੂ ਸਮਝੌਤਾ ਜਦ ਰੱਦ ਹੋਵੇਗਾ ਤਾਂ ਵਾਧੂ ਪਾਣੀ ਜੋ ਕਿ Punjab ਦੇ ਵਿੱਚ ਆਵੇਗਾ, Punjab ਦੇ ਵਿੱਚ ਦੀ ਲੰਘੇਗਾ, ਜਿਸ ਦੇ ਨਾਲ ਜੋ ਕਿ ਕਈ ਪਾਣੀ ਦੇ ਚੈਨਲ ਹੋਰ ਖੁੱਲ੍ਹ ਜਾਣਗੇ ਤੇ Punjab ਨੂੰ ਵਾਧੂ ਪਾਣੀ ਮਿਲੇਗਾ ਔਰ Punjab ਦੇ ਵਿੱਚ ਜੋ ਪਾਣੀ ਵਾਧੂ ਹੋਵੇਗਾ ਉਹ ਅੱਗੇ ਕਿਸਾਨਾਂ ਨੂੰ ਫਾਇਦਾ ਦੇਵੇਗਾ ਤੇ ਹਰਿਆਣੇ ਨੂੰ ਵੀ ਇਸ ਦਾ ਕਾਫੀ ਫਾਇਦਾ ਹੋਣ ਵਾਲਾ ਹੈ। ਇਸ ਦੌਰਾਨ ਸੀਐਮ ਭਗਵੰਤ ਮਾਨ ਨੇ ਜਾਣਕਾਰੀ ਦਿੱਤੀ ਹੈ ਕਿ ਅਗਲੀ ਮੀਟਿੰਗ ਪੰਜ ਅਗਸਤ ਨੂੰ ਹੋਣ ਜਾ ਰਹੀ ਹੈ। S Y L ਦੀ ਨਹਿਰ ਜੋ ਕਿ ਨਹੀਂ ਬਣਾਈ ਜਾਵੇਗੀ, ਇਸ ਗੱਲ ਨੂੰ ਲੈ ਕੇ ਵੀ ਸੀਐਮ ਭਗਵੰਤ ਮਾਨ ਨੇ ਆਪਣਾ ਰੁਖ ਸਾਫ਼ ਕਰ ਦਿੱਤਾ ਗਿਆ ਹੈ। ਇਸ ਤੇ ਉਹਨਾਂ ਨੇ ਕਿਹਾ ਕਿ ਇਸ ਦੇ ਲਈ ਲਈਆਂ ਗਈਆਂ ਜ਼ਮੀਨਾਂ ਜੋ ਕਿ ਵਾਪਸ ਕਰ ਦਿੱਤੀਆਂ ਨੇ ਔਰ ਵਾਪਸ ਕੀਤੀਆਂ ਹੋਈਆਂ ਜ਼ਮੀਨਾਂ ਤੋਂ ਹੁਣ ਨਹਿਰ ਨਹੀਂ ਕੱਢੀ ਜਾਵੇਗੀ। ਸੋ ਉਹਨਾਂ ਦੱਸਿਆ ਕਿ ਮੀਟਿੰਗ ਦੇ ਵਿੱਚ ਚਨਾਬ ਅਤੇ ਰਾਵੀ ਦਾ ਪਾਣੀ Punjab ਵੱਲ ਮੋੜਨ ਦੀ ਗੱਲ ਕੀਤੀ ਗਈ ਹੈ। ਜਿਹਲਮ ਦਾ ਪਾਣੀ Punjab ਨੂੰ ਨਹੀਂ ਮਿਲ ਸਕਦਾ ਹੈ। ਇਸ ਦੇ ਲਈ Punjab ਨੂੰ ਦੋ ਦਰਿਆਵਾਂ ਦਾ ਪਾਣੀ ਮੋੜ ਦਿੱਤਾ ਜਾਵੇ ਤਾਂ ਕਿ Punjab ਦੇ ਵਿੱਚ ਪਾਣੀ ਦੀ ਕਮੀ ਆ ਉਹ ਦੂਰ ਹੋ ਜਾਵੇਗੀ। ਇਸ ਦੇ ਨਾਲ ਕਿਸਾਨਾਂ ਨੂੰ ਫਾਇਦਾ ਮਿਲੇਗਾ ਅਤੇ Punjab ਤੋਂ ਬਾਅਦ ਇਹ ਪਾਣੀ ਹੈ ਜੋ ਕਿ ਹਰਿਆਣਾ ਨੂੰ ਹੀ ਦਿੱਤਾ ਜਾਵੇਗਾ। ਮੁੱਖ ਮੰਤਰੀ ਮਾਨ ਨੇ ਕਿਹਾ ਕਿ Punjab ਅਤੇ ਹਰਿਆਣਾ ਦੇ ਵਿਚਾਲੇ ਪਾਣੀ ਦਾ ਰੌਲਾ ਰੌਲਾ ਜੋ ਕਿ ਤਿੰਨ ਐਮ ਐਫ ਦਾ ਹੈ। ਇਸ ਦੌਰਾਨ ਸਿੰਧੂ ਦਾ ਪਾਣੀ ਜੇਕਰ ਰੋਕਿਆ ਜਾਵੇ ਅਤੇ ਬਾਅਦ ਦੇ ਵਿੱਚ ਤੇਈ ਐਮ ਐਫ ਪਾਣੀ Punjab ਵੱਲ ਮੋੜਿਆ ਜਾਵੇ ਤਾਂ Punjab ਦੇ ਵਿੱਚ ਪਾਣੀ ਚੈਨਲ ਰਾਹੀਂ ਦੇ ਸਕਦਾ ਵਾ ਅੱਗੇ ਹਰਿਆਣਾ ਨੂੰ ਅਤੇ ਹਰਿਆਣਾ ਦੇ ਵਿੱਚ ਪਾਣੀ ਭੇਜਿਆ ਜਾ ਸਕਦਾ ਵਾ। ਇਸ ਦੌਰਾਨ ਹਰਿਆਣਾ ਦੇ ਮੁੱਖ ਮੰਤਰੀ ਨੇ ਵੀ ਆਪਣਾ ਜੋ ਕਿ ਬਿਆਨ ਸਾਂਝੇ ਕੀਤੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸੂਬੇ ਦੇ ਵਿੱਚ ਜੋ ਕਿ ਪਾਣੀ ਹੈ ਉਹ Punjab ਨੂੰ ਦੇਣਾ ਚਾਹੀਦਾ ਹੈ, ਕਿਉਂਕਿ Punjab ਅਤੇ ਹਰਿਆਣਾ ਆਪਸ ਦੇ ਵਿੱਚ ਭਰਾ ਨੇ। ਅਤੇ ਉਹਨਾਂ ਕਿਹਾ ਕਿ ਇਸ ਦੌਰਾਨ ਗੱਲਬਾਤ ਕੀਤੀ ਜਾਵੇਗੀ। ਮੀਟਿੰਗ ਦਾ ਮਾਹੌਲ ਹੈ ਜੋ ਕਿ ਕਾਫੀ ਚੰਗਾ ਰਿਹਾ ਹੈ ਤੇ ਉਹਨਾਂ ਕਿਹਾ ਕਿ ਇਸ ਦੌਰਾਨ ਚੰਗੇ ਸੁਝਾਅ ਰੱਖੇ ਗਏ ਨੇ ਅਤੇ ਜਲਦ ਹੀ ਇਸ ਮੁੱਦੇ ਤੇ ਇੱਕ ਹੱਲ ਹੈ ਜੋ ਕਿ ਨਿਕਲ ਜਾਵੇਗਾ। S Y L ਨਹਿਰ ਨੂੰ ਲੈ ਕੇ ਦਿੱਲੀ ਦੇ ਵਿੱਚ ਇੱਕ ਮਹੱਤਵਪੂਰਨ ਮੀਟਿੰਗ ਆਯੋਜਿਤ ਕੀਤੀ ਜਾਂਦੀ ਹੈ। ਇਸ ਮੀਟਿੰਗ ਦੇ ਵਿੱਚ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ, ਜੋ ਕਿ ਦਿੱਲੀ ਦੇ ਸ਼ਰਮ ਸ਼ਕਤੀ ਭਵਨ ਦੇ ਵਿੱਚ ਕੇਂਦਰੀ ਜਲ ਸ਼ਕਤੀ ਮੰਤਰੀ ਦੀ ਰਹਿਨੁਮਾਈ ਦੇ ਹੇਠ ਇੱਕ ਮੀਟਿੰਗ ਦੇ ਵਿੱਚ ਸ਼ਾਮਲ ਹੁੰਦੇ ਨੇ। ਇਸ ਮੀਟਿੰਗ ਦੇ ਵਿੱਚ ਜੋ ਕਿ S Y L ਦੇ ਮੁੱਦੇ ਨੂੰ ਲੈ ਕੇ Punjab ਹਰਿਆਣਾ ਜੋ ਆਹਮੋ ਸਾਹਮਣੇ ਹੋਏ ਪਏ ਨੇ, ਉਸ ਨੂੰ ਸੁਲਝਾਉਣ ਦੇ ਲਈ ਗੱਲਬਾਤ ਕੀਤੀ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਮੀਟਿੰਗ ਦੇ ਵਿੱਚ ਉਹਨਾਂ ਨੇ ਆਪਣੇ ਮੁੱਦੇ ਰੱਖੇ ਨੇ ਅਤੇ ਸਮਝੌਤਾ ਹੈ ਜੋ ਕਿ ਉਦੋਂ ਤੱਕ ਹੋਵੇਗਾ ਜਦ Punjab ਦੇ ਬਣਦਾ ਹੱਕ Punjab ਨੂੰ ਦਿੱਤਾ ਜਾਵੇਗਾ। ਸਿੰਧੂ ਸਮਝੌਤਾ ਜਦ ਰੱਦ ਹੋਵੇਗਾ ਤਾਂ ਵਾਧੂ ਪਾਣੀ ਜੋ ਕਿ Punjab ਦੇ ਵਿੱਚ ਆਵੇਗਾ, Punjab ਦੇ ਵਿੱਚ ਦੀ ਲੰਘੇਗਾ, ਜਿਸ ਦੇ ਨਾਲ ਜੋ ਕਿ ਕਈ ਪਾਣੀ ਦੇ ਚੈਨਲ ਹੋਰ ਖੁੱਲ੍ਹ ਜਾਣਗੇ ਤੇ Punjab ਨੂੰ ਵਾਧੂ ਪਾਣੀ ਮਿਲੇਗਾ ਔਰ Punjab ਦੇ ਵਿੱਚ ਜੋ ਪਾਣੀ ਵਾਧੂ ਹੋਵੇਗਾ ਉਹ ਅੱਗੇ ਕਿਸਾਨਾਂ ਨੂੰ ਫਾਇਦਾ ਦੇਵੇਗਾ ਤੇ ਹਰਿਆਣੇ ਨੂੰ ਵੀ ਇਸ ਦਾ ਕਾਫੀ ਫਾਇਦਾ ਹੋਣ ਵਾਲਾ ਹੈ। ਇਸ ਦੌਰਾਨ ਸੀਐਮ ਭਗਵੰਤ ਮਾਨ ਨੇ ਜਾਣਕਾਰੀ ਦਿੱਤੀ ਹੈ ਕਿ ਅਗਲੀ ਮੀਟਿੰਗ ਪੰਜ ਅਗਸਤ ਨੂੰ ਹੋਣ ਜਾ ਰਹੀ ਹੈ। S Y L ਦੀ ਨਹਿਰ ਜੋ ਕਿ ਨਹੀਂ ਬਣਾਈ ਜਾਵੇਗੀ, ਇਸ ਗੱਲ ਨੂੰ ਲੈ ਕੇ ਵੀ ਸੀਐਮ ਭਗਵੰਤ ਮਾਨ ਨੇ ਆਪਣਾ ਰੁਖ ਸਾਫ਼ ਕਰ ਦਿੱਤਾ ਗਿਆ। ਇਸ ਤੇ ਉਹਨਾਂ ਨੇ ਕਿਹਾ ਕਿ ਇਸ ਦੇ ਲਈ ਲਈਆਂ ਗਈਆਂ ਜ਼ਮੀਨਾਂ ਜੋ ਕਿ ਵਾਪਸ ਕਰ ਦਿੱਤੀਆਂ ਨੇ ਔਰ ਵਾਪਸ ਕੀਤੀਆਂ ਹੋਈਆਂ ਜ਼ਮੀਨਾਂ ਤੋਂ ਹੁਣ ਨਹਿਰ ਨਹੀਂ ਕੱਢੀ ਜਾਵੇਗੀ। ਸੋ ਉਹਨਾਂ ਦੱਸਿਆ ਕਿ ਮੀਟਿੰਗ ਦੇ ਵਿੱਚ ਚਨਾਬ ਅਤੇ ਰਾਵੀ ਦਾ ਪਾਣੀ Punjab ਵੱਲ ਮੋੜਨ ਦੀ ਗੱਲ ਕੀਤੀ ਗਈ ਹੈ। ਜਿਹਲਮ ਦਾ ਪਾਣੀ Punjab ਨੂੰ ਨਹੀਂ ਮਿਲ ਸਕਦਾ ਹੈ। ਇਸ ਦੇ ਲਈ Punjab ਨੂੰ ਦੋ ਦਰਿਆਵਾਂ ਦਾ ਪਾਣੀ ਮੋੜ ਦਿੱਤਾ ਜਾਵੇ ਤਾਂ ਕਿ Punjab ਦੇ ਵਿੱਚ ਪਾਣੀ ਦੀ ਕਮੀ ਆ ਉਹ ਦੂਰ ਹੋ ਜਾਵੇਗੀ। ਇਸ ਦੇ ਨਾਲ ਕਿਸਾਨਾਂ ਨੂੰ ਫਾਇਦਾ ਮਿਲੇਗਾ ਅਤੇ Punjab ਤੋਂ ਬਾਅਦ ਇਹ ਪਾਣੀ ਹੈ ਜੋ ਕਿ ਹਰਿਆਣਾ ਨੂੰ ਹੀ ਦਿੱਤਾ ਜਾਵੇਗਾ। ਮੁੱਖ ਮੰਤਰੀ ਮਾਨ ਨੇ ਕਿਹਾ ਕਿ Punjab ਅਤੇ ਹਰਿਆਣਾ ਦੇ ਵਿਚਾਲੇ ਪਾਣੀ ਦਾ ਰੌਲਾ ਰੌਲਾ ਜੋ ਕਿ ਤਿੰਨ ਐਮ ਐਫ ਦਾ ਹੈ। ਇਸ ਦੌਰਾਨ ਸਿੰਧੂ ਦਾ ਪਾਣੀ ਜੇਕਰ ਰੋਕਿਆ ਜਾਵੇ ਅਤੇ ਬਾਅਦ ਦੇ ਵਿੱਚ ਤੇਈ ਐਮ ਐਫ ਪਾਣੀ Punjab ਵੱਲ ਮੋੜਿਆ ਜਾਵੇ ਤਾਂ Punjab ਦੇ ਵਿੱਚ ਪਾਣੀ ਚੈਨਲ ਰਾਹੀਂ ਦੇ ਸਕਦਾ ਵਾ ਅੱਗੇ ਹਰਿਆਣਾ ਨੂੰ ਅਤੇ ਹਰਿਆਣਾ ਦੇ ਵਿੱਚ ਪਾਣੀ ਭੇਜਿਆ ਜਾ ਸਕਦਾ ਵਾ। ਇਸ ਦੌਰਾਨ ਹਰਿਆਣਾ ਦੇ ਮੁੱਖ ਮੰਤਰੀ ਨੇ ਵੀ ਆਪਣਾ ਜੋ ਕਿ ਬਿਆਨ ਸਾਂਝੇ ਕੀਤੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸੂਬੇ ਦੇ ਵਿੱਚ ਜੋ ਕਿ ਪਾਣੀ ਹੈ ਉਹ Punjab ਨੂੰ ਦੇਣਾ ਚਾਹੀਦਾ ਹੈ, ਕਿਉਂਕਿ Punjab ਅਤੇ ਹਰਿਆਣਾ ਆਪਸ ਦੇ ਵਿੱਚ ਭਰਾ ਨੇ। ਅਤੇ ਉਹਨਾਂ ਕਿਹਾ ਕਿ ਇਸ ਦੌਰਾਨ ਗੱਲਬਾਤ ਕੀਤੀ ਜਾਵੇਗੀ। ਮੀਟਿੰਗ ਦਾ ਮਾਹੌਲ ਹੈ ਜੋ ਕਿ ਕਾਫੀ ਚੰਗਾ ਰਿਹਾ ਵਾ ਤੇ ਉਹਨਾਂ ਕਿਹਾ ਕਿ ਇਸ ਦੌਰਾਨ ਚੰਗੇ ਸੁਝਾਅ ਰੱਖੇ ਗਏ ਨੇ ਅਤੇ ਜਲਦ ਹੀ ਇਸ ਮੁੱਦੇ ਤੇ ਇੱਕ ਹੱਲ ਹੈ ਜੋ ਕਿ ਨਿਕਲ ਜਾਵੇਗਾ।